ਮੌਸਮ ਵਿਭਾਗ ਨੇ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ-ਕਸ਼ਮੀਰ ਵਿੱਚ ਅੱਜ ਭਾਰੀ ਬਾਰਿਸ਼ ਲਈ ਰੈੱਡ ਅਲਰਟ ਜਾਰੀ ਕੀਤਾ ਹੈ। ਵਿਭਾਗ ਮੁਤਾਬਕ ਭਲਕੇ ਤੱਕ ਗੁਜਰਾਤ, ਰਾਜਸਥਾਨ ਅਤੇ ਉੱਤਰਾਖੰਡ ਵਿੱਚ ਕੁਝ ਥਾਵਾਂ ਤੇ ਜ਼ਿਆਦਾ ਬਾਰਿਸ਼ ਹੋ ਸਕਦੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਮੌਸਮ ਵਿਭਾਗ ਦੇ ਸੀਨੀਅਰ ਵਿਗਿਆਨੀ ਡਾਕਟਰ RK ਜਿਨਾਮਨੀ ਨੇ ਕਿਹਾ ਕਿ ਅਗਲੇ 48 ਘੰਟਿਆਂ ਦੌਰਾਨ ਬੰਗਾਲ ਦੀ ਖਾੜੀ ਦੇ ਤੱਟ ਤੇ ਇੱਕ ਘੱਟ ਦਬਾਅ ਵਾਲਾ ਖੇਤਰ ਬਣਨ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਇਸ ਕਾਰਨ ਬੁੱਧਵਾਰ ਤੱਕ ਓਡੀਸ਼ਾ, ਆਂਧਰਾ ਪ੍ਰਦੇਸ਼ ਅਤੇ ਪੱਛਮੀ ਬੰਗਾਲ ਵਿੱਚ ਗੰਗਾ ਦੇ ਆਲੇ ਦੁਆਲੇ ਕੁਝ ਥਾਵਾਂ ਤੇ ਫਿਰ ਤੋਂ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਪੰਜਾਬ ਅਤੇ ਗੁਆਂਢੀ ਸੂਬੇ ਹਿਮਾਚਲ ਵਿੱਚ ਲੰਘੇ ਦਿਨ ਤੋਂ ਪਏ ਭਾਰੀ ਮੀਂਹ ਦੇ ਚੱਲਦਿਆਂ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਪਠਾਨਕੋਟ ਦੇ ਚੱਕੀ ਦਰਿਆ ਵਿੱਚ ਵੱਧ ਰਹੇ ਪਾਣੀ ਕਾਰਨ ਪਠਾਨਕੋਟ ਏਅਰਪੋਰਟ ਦਾ ਰਸਤਾ ਪੂਰੀ ਤਰ੍ਹਾਂ ਚੱਕੀ ਦਰਿਆ ਦੇ ਪਾਣੀ 'ਚ ਡੁੱਬ ਗਿਆ ਹੈ, ਜਿਸ ਦੇ ਚੱਲਦੇ ਹੁਣ ਏਅਰਪੋਰਟ ਅਤੇ ਪਠਾਨਕੋਟ ਦਾ ਸੰਪਰਕ ਟੁੱਟ ਗਿਆ ਹੈ। ਕੰਮਕਾਜੀ ਲੋਕ ਅਤੇ ਸਕੂਲੀ ਬੱਚੇ ਇਸੇ ਰਸਤੇ ਦਾ ਇਸਤੇਮਾਲ ਕਰਦੇ ਨੇ, ਪਰ ਹੁਣ ਰਸਤਾ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਜਾਣ ਕਾਰਨ ਉਹਨਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਮਾਧੋਪੁਰ ਹਾਈਡਲ ਤੋਂ 63,500 ਕਿਊਸਿਕ ਪਾਣੀ ਅੱਗੇ ਭੇਜਿਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਪਠਾਨਕੋਟ, ਗੁਰਦਾਸਪੁਰ ਤੇ ਮੁਕੇਰੀਆਂ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਹਤਿਆਤ ਵਜੋਂ ਕਈ ਨੀਵੇਂ ਇਲਾਕਿਆਂ ਜਾਂ ਪਾਣੀ ਦੇ ਕੰਢੇ ਪੈਂਦੇ ਖੇਤਰਾਂ ਨੂੰ ਖਾਲੀ ਕਰਵਾਇਆ ਗਿਆ ਹੈ। ਰਾਵੀ ਬਿਆਸ ਦਰਿਆਵਾਂ 'ਚ ਪਾਣੀ ਦਾ ਤੇਜ਼ ਵਹਾਅ ਵੀ ਪੰਜਾਬ ਲਈ ਖਤਰੇ ਦੀ ਘੰਟੀ ਬਣ ਗਿਆ ਹੈ। ਸੂਬੇ ਦੇ ਕਰੀਬ ਦਰਜਨ ਭਰ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼ ਹੋਣ ਨਾਲ ਚੋਆਂ ਦਾ ਪਾਣੀ ਇਕੱਠਾ ਹੋ ਕੇ ਦਰਿਆਵਾਂ 'ਚ ਮਿਲਣ ਲੱਗ ਪਿਆ ਹੈ। ਪੌਂਗ ਡੈਮ 'ਚੋਂ ਬਿਆਸ ਦਰਿਆ 'ਚ ਕੱਲ੍ਹ ਸਿਰਫ 20,000 ਕਿਊਸਿਕ ਪਾਣੀ ਛੱਡਣ ਦੇ ਬਾਵਜੂਦ ਬਿਆਸ ਦਰਿਆ 'ਚ ਚੋਆਂ ਦੇ ਪਾਣੀ ਨੇ ਤਬਾਹੀ ਮਚਾ ਦਿੱਤੀ ਹੈ। ਇਸ ਦੌਰਾਨ ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ ਹੈ। ਦੂਜੇ ਪਾਸੇ ਪੌਂਗ ਡੈਮ ਵਿੱਚ ਵੀ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਅੱਜ ਸਵੇਰੇ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ 1385 ਫੁੱਟ ਸੀ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਵੀ ਹੁਣ ਹਾਲਾਤ ਵਿਗੜਦੇ ਦਿਖਾਈ ਦੇ ਰਹੇ ਨੇ। ਜਲਾਲਾਬਾਦ ਦੇ ਅੱਧਾ ਦਰਜਨ ਪਿੰਡ ਸਤਲੁਜ ਦੇ ਪਾਣੀ ਦੀ ਚਪੇਟ ਵਿੱਚ ਆਉਣ ਕਾਰਨ ਕਈ ਪਿੰਡਾਂ ਦਾ ਸੜਕੀ ਸੰਪਰਕ ਵੀ ਟੁੱਟ ਗਿਆ ਹੈ। ਸਥਾਨਕ ਪ੍ਰਸ਼ਾਸਨ ਨੇ ਇਸ ਸਥਿਤੀ ਨੂੰ ਦੇਖਦਿਆਂ ਲੋਕਾਂ ਨੂੰ ਸੁਚੇਤ ਰਹਿਣ ਲਈ ਆਖਿਆ ਹੈ।
ਦੀ ਹਾਲਾਤ ਜਿਹੜੀ ਆ ਮਾੜੀ ਆ, ਪਾਣੀ ਕਰਕੇ ਸਾਡੇ ਡੰਗਰਾਂ ਦਾ ਚਾਰਾ ਵੀ ਸਾਰਾ ਖਤਮ ਹੋ ਚੁੱਕਾ ਤੇ ਆਉਣ ਜਾਣ ਦੀ ਝੌਕੜਾ ਗਾਂਹ ਜਾਣਾ ਦੀਨਾ ਨਗਰ ਬਰਾਤ ਨੂੰ, ਉਹ ਵੀ ਦਿੱਕਤ ਹੋ ਗਈ ਹੈ।
ਪਾਣੀ ਬਹੁਤ ਜ਼ਿਆਦਾ ਆਇਆ, ਸੱਤ ਪਿੰਡ ਪਾਰ ਆ, ਦਰਿਆਓਂ ਪਾਰ। ਦੋ ਤਿੰਨ ਪਿੰਡ ਇੱਥੇ ਮਕੋੜੇ ਦੇ ਨਾਲ ਲੱਗਦੇ ਆ, ਉਹ ਸਾਰੇ ਡੁੱਬੇ ਪਏ ਨੇ। ਕੋਈ ਸਹੂਲਤ ਨਹੀਂ ਹੈਗੀ, ਕੋਈ ਆਇਆ ਨਹੀਂ ਹੈਗਾ। ਤੇ ਚਲੋ ਵੱਧ ਤੋਂ ਵੱਧ ਸਹੂਲਤ ਮਿਲਣੀ ਚਾਹੀਦੀ ਹੈ। ਜਿੱਦਾਂ ਵੀ ਕੋਈ ਆਏ, ਦੇਖੇ ਸੁਣੇ, ਜਿਹਨਾਂ ਨੂੰ ਲੋੜਵੰਦ ਆ, ਉਹ ਲੋੜ ਜ਼ਰੂਰਤ ਪੂਰੀ ਕੀਤੀ ਜਾਏ, ਕੋਈ ਤੋਂ ਕੋਈ ਆਉਣਾ ਚਾਹੀਦਾ।
ਸਾਡੀ ਕੋਈ सर देखो, है तो बहुत मुश्किल है। अगर उनका ये चीज़ें पहले से ज़्यादा कोई अगर रोड हो, नहीं तो अभी यहाँ फंसे पड़े हैं लोग, बच्चे छोटे छोटे कईयों के साथ काफ़ी मुश्किलों का सामना करना पड़ रहा है हम।